ਹੈਲੋ।
ਹੈਲੋ।
ਹਾਂ ਵੀਰ ਜੀ, ਮੇਰੀ ਗੱਲ ਵੀਰ ਰਣਧੀਰ ਸਿੰਘ ਜੀ ਨਾਲ ਹੋਈ ਹੈ ਜੀ?
ਹਾਂ ਹਾਂਜੀ ਵੀਰ ਜੀ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਤੁਸੀਂ ਜਾਣਦੇ ਹੋ ਪੁੰਛ ਦੇ ਅੰਦਰ ਜੋ ਗੋਲਾਬਾਰੀ ਹੋਈ ਸੀ ਪਿਛਲੇ ਦਿਨਾਂ ਦੇ ਵਿੱਚ, ਉਸੇ ਗੋਲਾਬਾਰੀ ਦੇ ਵਿੱਚ ਸਿੱਖ ਪਰਿਵਾਰ ਦੇ ਕੁਝ ਮੈਂਬਰ ਮਾਰੇ ਗਏ ਸੀ, ਕਹਿ ਸਕਦੇ ਸ਼ਹੀਦ ਹੋ ਗਏ ਸੀ।
ਹਾਂਜੀ ਹਾਂਜੀ ਜੀ ਵੀਰ ਜੀ।
ਇਸ ਸੰਬੰਧ ਵਿੱਚ ਤੁਸੀਂ ਆਪਣੇ ਵਿਚਾਰ ਰੱਖੋਗੇ ਜੀ?
ਹਾਂਜੀ ਹਾਂਜੀ ਵੀਰ ਜੀ, ਹੁਕਮ ਕਰੋ।
ਵੀਰ ਜੀ, ਤੁਸੀਂ ਜਾਣਦੇ ਹੋ ਕਿ ਜੇ ਕੇ ਦੇ ਵਿੱਚ ਜਗ੍ਹਾ ਪੈਂਦੀ ਹੈ ਪਹਿਲਗਾਮ, ਜਿਸ ਨੂੰ ਮਿ- ਮਿਨੀ ਸਵਿਟਜ਼ਰਲੈਂਡ ਵੀ ਬੋਲਿਆ ਜਾਂਦਾ ਹੈ। ਉੱਥੇ ਇੱਕ ਦਰਦਨਾਕ ਹਾਦਸੇ ਨੂੰ ਅੰਜਾਮ ਦਿੱਤਾ ਗਿਆ ਸੀ। ਉਸ ਹਾਦਸੇ ਦੇ ਵਿੱਚ ਭਾਰਤ ਦੇ ਨਾਗਰਿਕ ਤੇ ਕੁਝ ਅਲੱਗ ਕੰਟਰੀਆਂ ਦੇ ਨਾਗਰਿਕ ਵੀ ਮਾਰੇ ਗਏ ਸੀ।
ਹਾਂਜੀ।
ਤੇ ਵੀ- ਵੀਰ ਜੀ, ਉਸ ਹਾਦਸੇ ਦੇ ਵਿੱਚ ਇੰਡੀਆ ਦੀ ਤਰਫੋਂ ਇੱਕ ਸਿੰਦੂਰ ਆਪਰੇਸ਼ਨ ਲਾਂਚ ਕੀਤਾ ਗਿਆ ਸੀ।
ਹਾਂਜੀ।
ਉਸ ਦੇ ਵਿੱਚ ਭਾਰਤ ਦੀਆਂ ਸੈਨਾ ਦਾ ਬਹੁਤ ਧਮਾਕੇਦਾਰ ਰੋਲ ਸੀ। ਜਿਸ ਵੇਲੇ ਪਾਕਿਸਤਾਨ ਨੇ ਜਵਾਬੀ ਕਾਰਵਾਈ ਕੀਤੀ ਤੇ ਉਸ ਜਵਾਬੀ ਕਾਰਵਾਈ ਦੇ ਵਿੱਚ ਭਾਰਤ ਦੇ ਨਾਗਰਿਕ ਮਾਰੇ ਗਏ, ਕਹਿ ਸਕਦੇ ਹਾਂ ਸ਼ਹੀਦ ਹੋ ਗਏ, ਚਾਹੇ ਉਹ ਹਿੰਦੂ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਹੋਣ, ਚਾਹੇ ਉਹ ਮੁਸਲਿਮ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਹੋਣ, ਚਾਹੇ ਉਹ ਸਿੱਖ ਭਾਈਚਾਰੇ ਦੇ ਹੋਣ। ਵੀਰ ਜੀ, ਜਿਨ੍ਹਾਂ ਪਰਿਵਾਰਾਂ ਦੇ ਮੈਂਬਰ ਸ਼ਹੀਦ ਹੋ ਗਏ, ਉਹਨਾਂ ਪਰਿਵਾਰਾਂ ਦੇ ਨਾਲ ਸਿੱਖ ਪੰਥ ਦੀ ਕੀ ਪੂਰਾ ਵਰਲਡ ਵੀ ਖੜਾ ਹੋ ਜਾਵੇ, ਉਹਨਾਂ ਦੀ ਘਾਟ ਪੂਰੀ ਨਹੀਂ ਹੋ ਸਕਦੀ।
ਹਾਂਜੀ ਹਾਂਜੀ।
ਹਾਂਜੀ, ਆਪ ਜੀ ਨੂੰ ਵੀ ਪਤਾ ਹੈ ਜੀ।
ਜੀ ਜੀ।
ਪਿਛਲੇ ਦਿਨਾਂ ਵਿੱਚ ਸਿੱਖਾਂ ਦੀ ਮਹਾਨ ਸੰਸਥਾ ਐਸਜੀਪੀਸੀ ਨੇ ਉਹਨਾਂ ਸਿੱਖ ਪਰਿਵਾਰਾਂ ਦੀ ਬਾਂਹ ਫੜੀ, ਦਿੱਲੀ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਫੜੀ ਤੇ ਹੈ
ਹਾਂਜੀ।
ਤੇ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਪੁੰਛ ਨੇ ਵੀ ਆਪਣਾ ਰੋਲ ਅਦਾ ਕੀਤਾ।
ਜੀ ਜੀ।
ਸਵਾਲ ਇਹ ਪੈਦਾ ਹੁੰਦਾ ਹੈ ਕਿ ਪੰਜਾਬ ਤੋਂ, ਦਿੱਲੀ ਤੋਂ ਜਥੇਬੰਦੀਆਂ ਨੇ ਉਹਨਾਂ ਪਰਿਵਾਰਾਂ ਦੀ ਬਾਂਹ ਫੜੀ, ਸਹਾਰਾ ਦਿੱਤਾ।
ਜੀ।
ਜੰਮੂ ਕਸ਼ਮੀਰ ਦੀਆਂ ਜਿਹੜੀ ਜਥੇਬੰਦੀਆਂ, ਚਾਹੇ ਡੇਰੇ ਹੋਣ, ਉਹਨਾਂ ਦੀ ਜ਼ਿੰਮੇਵਾਰੀ ਕੀ ਬਣਦੀ ਸੀ ਤੇ ਉਹਨਾਂ ਨੂੰ ਜ਼ਿੰਮੇਵਾਰੀ ਕਿੱਦਾਂ ਨਿਭਾਉਣੀ ਚਾਹੀਦੀ ਸੀ? ਤੁਸੀਂ ਇਸ ਦੇ ਬਾਰੇ ਤੁਸੀਂ ਵਿਚਾਰ ਰੱਖੋਗੇ?
ਹਾਂਜੀ ਹਾਂਜੀ ਜੀ ਵੀਰ ਜੀ। ਅਹ ਵੀਰ ਜੀ, ਜਿਸ ਤਰ੍ਹਾਂ ਕਿ ਆਪ ਜੀ ਨੇ ਸਭ ਤੋਂ ਪਹਿਲੇ ਦੱਸਿਆ ਕਿ ਪਹਿਲਗਾਮ ਵਿੱਚ ਜਿਹੜਾ ਇਹ ਦਹਿਸ਼ਤਗਰਦਾਂ ਨੇ ਜਿਹੜਾ ਹਮਲਾ ਕੀਤਾ ਸੀ, ਜਿਹਦੇ ਵਿੱਚ ਬੇਗੁਨਾਹ ਸਾਡੇ ਹਿੰਦੁਸਤਾਨ ਦੇ ਜਿਹੜੇ ਨਾਗਰਿਕ ਸਨ, ਉਹ ਮਾਰੇ ਗਏ ਸਨ।
ਜੀ। ਜੀ।
ਉਹ ਬੜਾ ਹੀ ਕਾਇਰਾਨਾ ਅਹ, ਜਿਹੜਾ ਉਹਨਾਂ ਨੇ ਟੈਰਰਿਸਟ ਅਟੈਕ ਕੀਤਾ, ਨਿਹੱਥੇ ਲੋਕਾਂ ਤੇ ਫਾਇਰ ਕਰਕੇ ਉਹਨਾਂ ਵਿਚਾਰਿਆਂ ਨੂੰ, ਨਿ- ਨਿਰਦੋਸ਼ਾਂ ਨੂੰ ਮਾਰਿਆ ਗਿਆ। ਉਸ ਤੋਂ ਬਾਅਦ ਅਹ, ਅਹ, ਹਿੰਦੁਸਤਾਨ ਨੇ ਆਪਣਾ ਰਿਟੈਲੀਏਸ਼ਨ ਕੀਤਾ, ਆਪਣਾ ਆਪਰੇਸ਼ਨ ਕਰਕੇ ਉਹਨਾਂ ਦੇ ਜਿਹੜੇ ਮਿਲਟੈਂਟਾਂ ਦੇ ਟਿਕਾਣੇ ਸਨ, ਉੱਥੇ ਅਟੈਕ ਕੀਤਾ। ਉਸ ਤੋਂ ਬਾਅਦ ਜਿਹੜਾ ਅਟੈਕ ਫਿਰ ਮੁੜ ਕੇ ਪਾਕਿਸਤਾਨ ਦੀ ਤਰਫੋਂ ਹੋਇਆ, ਉਹਦੇ ਵਿੱਚ ਸਾਡੇ ਪੁੰਛ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਜੀ।
ਜਿਹਦੇ ਵਿੱਚ ਪੁੰਛ ਸ਼ਹਿਰ ਵਿੱਚ ਤੁਸ- ਤੁਹਾਨੂੰ ਵੀ ਪਤਾ ਹੈ ਕਿ ਤੇਰਾਂ ਦੇ ਲਗਭਗ ਅਹ, ਜਿਹੜੇ ਹਨ ਉਹ ਸ਼ਹੀਦ ਹੋਏ ਹਨ ਜਾਂ ਮਾਰੇ ਗਏ ਹਨ ਉੱਥੇ, ਜਿਨ੍ਹਾਂ ਵਿੱਚ ਸਾਡੇ ਸਿੱਖ ਪਰਿਵਾਰ ਦੇ ਚਾਰ ਜੀ ਸੀ।
ਜੀ।
ਤੇ ਆਪ ਜੀ ਨੇ ਜਿਸ ਤਰ੍ਹਾਂ ਕਿਹਾ ਹੈ ਕਿ ਐਸਜੀਪੀਸੀ ਨੇ, ਅਸੀਂ ਸਾਰੀ ਪੁੰਛ ਦੀ ਤਰਫੋਂ ਐਸਜੀਪੀਸੀ ਅੰਮ੍ਰਿਤਸਰ ਦਾ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਹੇਮਕੁੰਟ ਫਾਊਂਡੇਸ਼ਨ ਦਾ ਅਤੇ ਅਲੱਗ-ਅਲੱਗ ਸੰਸਥਾਵਾਂ ਦਾ, ਜਿਹੜੇ ਫਿਜ਼ੀਕਲੀ ਆ ਵੀ ਸਕੇ ਅਤੇ ਜਿਨ੍ਹਾਂ ਨੇ ਇਸ ਤਰ੍ਹਾਂ ਵੀ ਸੰਵੇਦਨਾ ਪ੍ਰਗਟ ਕੀਤੀ ਹੈ, ਉਹਨਾਂ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਨਾਲ ਧੰਨਵਾਦ ਕਰਦੇ ਹਾਂ ਵੀਰ ਜੀ, ਜੋ ਇਸ ਔਖੇ ਸਮੇਂ ਵਿੱਚ ਆਪਣੇ ਸਿੱਖ ਭਰਾਵਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਨੇ ਵੀਰ ਜੀ।
ਜੀ।
ਬਾਕੀ ਜਿਹੜੀ ਤੁਸੀਂ ਇਹ ਗੱਲ ਕਹੀ ਹੈ ਕਿ ਲੋਕਲ ਕਮੇਟੀਆਂ ਜਾਂ ਡਿਸਟ੍ਰਿਕਟ ਕਮੇਟੀ ਜਾਂ ਹੋਰ ਕੋਈ ਜਿਹੜੀ ਜਥੇਬੰਦੀ ਹੈ, ਉਹਨਾਂ ਦਾ ਕੀ ਰੋਲ ਲੈਣਾ ਚਾਹੀਦਾ ਹੈ, ਵੀਰ ਜੀ ਬੇਨਤੀ ਇਸ ਤਰ੍ਹਾਂ ਹੈ ਕਿ ਪੰਜਾਬ ਦੇ ਜਾਂ ਦਿੱਲੀ ਦੇ ਜਿਤਨੇ ਵੀ ਸੰਸਥਾਵਾਂ ਸਨ, ਉਹਨਾਂ ਦਾ ਆਪਣਾ ਰੋਲ ਬਾਖੂਬੀ ਨਿਭਾਇਆ ਹੈ।
ਜੀ।
ਤੇ ਹੁਣ ਸਾਨੂੰ ਵੀ ਚਾਹੀਦਾ ਕਿ ਅਸੀਂ ਆਪਣਾ ਜਿਹੜਾ ਰੋਲ ਹੈ ਉਹ ਬਾਖੂਬੀ ਨਿਭਾਈਏ। ਜਿਸ ਤਰ੍ਹਾਂ ਕਿ ਮੈਨੂੰ ਥੋੜਾ ਪਤਾ ਲੱਗਾ ਕਿ ਉਹ ਜਿਹੜੇ ਭਾਈ ਅਮਰੀਕ ਸਿੰਘ ਸਨ ਜਾਂ ਦੂਜੇ ਅਮਰਜੀਤ ਸਿੰਘ, ਉਹਨਾਂ ਦੇ ਬੱਚੇ ਛੋਟੇ ਹਨ।
ਜੀ।
ਜਾਂ ਮੇਰੀ ਭੈਣ ਜਿਹੜੀ ਹੈ ਮੈਂਡਰ ਮੰਡੋ ਮਨਕੋਟ ਵਾਲੇ, ਉਹਨਾਂ ਦੇ ਵੀ ਬੱਚੇ ਛੋਟੇ ਹਨ। ਉਹਨਾਂ ਦੀ ਅੱਗੇ ਪੜ੍ਹਾਈ ਦਾ ਜਿਹੜਾ ਖਰਚਾ ਹੈ
ਜੀ,
ਉਹ ਸਾਨੂੰ ਆਪਣੇ ਮੁੰਡਿਆਂ ਦੇ ਲੈਣਾ ਚਾਹੀਦਾ ਹੈ। ਅਸੀਂ ਹਰ ਚੀਜ਼, ਹਰ ਇੱਕ ਆਸ ਉੱਥੇ ਨਾ ਰੱਖੀਏ।
ਜੀ।
ਅਗਰ ਉੱਥੇ ਰੱਖਾਂਗੇ ਤਾਂ ਸਾਡਾ ਕਮੇਟੀਆਂ ਵਿੱਚ ਆਉਣ ਦਾ ਫਾਇਦਾ ਕੀ ਹੈ ਵੀਰ ਜੀ? ਮੇਰਾ ਕਹਿਣ ਦਾ ਮਤਲਬ ਹੈ, ਇਸ ਲਈ ਸਾਡੇ ਕੋਲ ਸ਼੍ਰੋਮਣੀ ਗੁਰਦੁਆਰਾ ਡੇਰਾ ਨਗਾਲੀ ਸਾਹਿਬ ਪੁੰਛ ਹੈ ਜੰਮੂ ਕਸ਼ਮੀਰ ਦੀ ਸਿਰਮੌਰ ਸੰਸਥਾ ਹੈ ਉਹ।
ਜੀ,
ਉਹਨਾਂ ਕੋਲ ਨਾ ਪੈਸਿਆਂ ਦੀ ਘਾਟ ਹੈ, ਨਾ ਸਰਮਾਏਦਾਰਾਂ ਦੀ ਘਾਟ ਹੈ।
ਜੀ।
ਉਹਨਾਂ ਦਾ ਵੀ ਮੁੱਢਲਾ ਫਰਜ਼ ਬਣਦਾ ਹੈ, ਕਿਉਂਕਿ ਉਹਨਾਂ ਕੋਲ ਇੰਸਟੀਚਿਊਟ ਵੀ ਹਨ। ਉਹਨਾਂ ਕੋਲ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਪੁੰਛ ਹੈ ਉਹਨਾਂ ਕੋਲ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਜੰਮੂ ਹੈ, ਐਮਬੀਐਸ ਕਾਲਜ ਹੈ, ਡਿਗਰੀ ਕਾਲਜ ਹੈ, ਬੀਐਡ ਕਾਲਜ, ਮਤਲਬ ਉਹਨਾਂ ਕੋਲ ਇਸ ਲਈ ਵੈਲ ਇਨਫਰਾਸਟ੍ਰਕਚਰ ਹੈ ਪੜ੍ਹਾਈ ਦਾ।
ਜੀ, ਜੀ।
ਉਹ ਚਾਹਣ ਤੇ ਇੱਕ ਦੋ ਦਿਨਾਂ ਵਿੱਚ ਅਨਾਉਂਸ ਕਰ ਸਕਦੇ ਹਨ ਕਿ ਇਹਨਾਂ ਬੱਚਿਆਂ ਦਾ, ਕਿਉਂਕਿ ਉਹ ਵੀ ਜਿਹੜਾ ਇੰਸਟੀਚਿਊਟ ਹੈ ਹੈ ਤਾਂ ਕੌਮ ਦਾ ਹੀ ਹੈ ਹੈ ਪੰਥ ਦਾ ਹੀ ਹੈ।
ਜੀ,
ਇਸ ਲਈ ਸਾਡੇ ਮੁੱਢਲਾ ਫਰਜ਼ ਇਹ ਬਣਦਾ ਹੈ ਕਿ ਅਸੀਂ ਉਹਨਾਂ ਦੀ ਬਾਂਹ ਪਕੜ ਕੇ ਉਹਨਾਂ ਦੀ ਘੱਟੋ ਘੱਟ ਉਹਨਾਂ ਦੀ ਪੜ੍ਹਾਈ ਦੇ ਵਿੱਚ ਵੀ ਜੀ ਕੋਈ ਰੁਕਾਵਟ ਨਾ ਆਏ। ਅਗਰ ਮੇਰੀ ਭੈਣਾਂ, ਮੇਰੀ ਬੱਚੀਆਂ ਪੜ੍ਹਨਾ ਚਾਹੁੰਦੀਆਂ ਨੇ ਤਾਂ ਉਹਨਾਂ ਦੀ ਪੜ੍ਹਾਈ ਦੇ ਵਿੱਚ ਕੋਈ ਰੁਕਾਵਟ ਨਾ ਆਏ ਜਿਤਨੀ ਦੇਰ ਤੱਕ ਉਹ ਪੜ੍ਹ ਸਕਣ। ਉਹਨਾਂ ਨੂੰ ਇਹ ਨਾ ਲੱਗੇ ਕਿ ਮੇਰਾ ਪਿਓ ਦਾ ਸਾਇਆ ਮੇਰੇ ਸਿਰ ਤੋਂ ਚਲਾ ਗਿਆ ਤੇ ਹੁਣ ਮੈਂ ਪੜ੍ਹਾਈ ਨਹੀਂ ਕਰ ਸਕਾਂਗੀ। ਸਭ ਤੋਂ ਵੱਡਾ ਫਰਜ਼ ਸਾਡਾ ਇਹ ਬਣਦਾ ਹੈ ਵੀਰ ਜੀ।
ਜੀ।
ਹਾਂਜੀ ਹਾਂਜੀ ਸਭ ਤੋਂ ਵੱਡਾ। ਦੂਜੀ ਗੱਲ, ਕੱਲ ਮੈਂ ਇੱਕ ਇੰਟਰਵਿਊ ਸੁਣ ਰਿਹਾ ਸੀ ਕਿ ਉਹ ਮਨਕੋਟ ਦੇ ਵਿੱਚ ਅੱਜ ਤੱਕ ਮੇਰੇ ਸਿੱਖ ਭਰਾ ਜਿਹੜੇ ਉਹਨਾਂ ਟੀਨਾਂ ਦੇ ਮਕਾਨ ਜਾਂ ਕੱਚੇ ਮਕਾਨ 'ਚ ਰਹਿੰਦੇ, ਮਤਲਬ ਉਹਨਾਂ ਦੀ ਮਾਲੀ ਹਾਲਤ ਠੀਕ ਨਹੀਂ ਹੈ।
ਜੀ।
ਤੇ ਇਹਦੀ ਸਭ ਤੋਂ ਵੱਡੀ ਰਿਸਪੌਂਸਿਬਿਲਟੀ ਡੀਜੀਪੀਸੀ ਪੁੰਛ ਦੀ ਹੈ।
ਕਿਉਂਕਿ ਉਹ ਪਿਛਲੇ ਵੀਹ ਸਾਲਾਂ ਤੋਂ ਇਸ ਵੇਲੇ ਉੱਥੇ ਕਾਬਜ ਹਨ।
ਜੀ।
ਤੇ ਉਹਨਾਂ ਨੇ ਕਿਉਂ ਨਹੀਂ ਕਿਸੇ, ਅਗਰ ਉਹਨਾਂ ਕੋਲ ਮਾਇਆ ਦੀ ਕਮੀ ਸੀ ਜਾਂ ਉਹ ਇਤਨੇ ਸਮਰੱਥ ਨਹੀਂ ਸੀ, ਉਹਨਾਂ ਨੇ ਅੱਜ ਤੱਕ ਇਤਨੀ ਵੀ, ਅਮ, ਸੰਸਥਾਵਾਂ ਹਨ, ਖਾਲਸਾ ਏਡ ਵਰਗੀ ਸੰਸਥਾ ਸੀ ਸਾਡੀ ਜਾਂ ਹੋਰ ਵੀ ਕਈ, ਉਹਨਾਂ ਨੇ ਉਹਨਾਂ ਉਹਨਾਂ ਤੱਕ ਅਪਰੋਚ ਅੱਜ ਤੱਕ ਕੀਤੀ ਕਿਉਂ ਨਹੀਂ ਕਿ ਉਹ ਉਹਨਾਂ ਪਰਿਵਾਰਾਂ ਦੀ ਸੁਧ ਲੈ ਸਕਣ, ਕਿਉਂਕਿ ਉਹ ਤੇ ਹਰ ਦੂਰ ਦਰੇਸ਼ ਦੁਨੀਆ ਦੇ ਕਿਸੇ ਕੋਨੇ ਵਿੱਚ ਵੀ ਜਾ ਸਕਦੇ ਨੇ।
ਜੀ। ਜੀ।
ਐਸੀ ਸੰਸਥਾਵਾਂ ਨੇ, ਹੇਮਕੁੰਟ ਫਾਊਂਡੇਸ਼ਨ ਹੈ, ਹੋਰ ਵੀ ਕਈ ਸੰਸਥਾਵਾਂ ਹਨ, ਜੰਮੂ ਵਿੱਚ ਹੈ। ਜੰਮੂ ਵਿੱਚ ਮੇਰੇ ਵੀਰ ਹਨ, ਉਹਨਾਂ ਦਾ ਮੈਂ ਨਾਂ ਨਹੀਂ ਜਾਣਦਾ ਉਹਨਾਂ ਦੀ ਸੰਸਥਾਵਾਂ ਦਾ, ਉਹ ਇੱਥੇ ਗਰੀਬ ਲੋਕਾਂ ਦੇ ਮਕਾਨ ਬਣਾਉਂਦੇ ਹਨ।
ਜੀ।
ਤੇ ਸਭ ਤੋਂ ਵੱਡੀ ਗੱਲ, ਉਹਨਾਂ ਨੂੰ ਕਿਧਰੇ ਬਾਹਰ ਆਉਣ ਦੀ ਜ਼ਰੂਰਤ ਨਹੀਂ ਹੈ। ਸਾਡੇ ਨੰਗਾਲੀ ਸਾਹਿਬ ਵਿੱਚ ਹੀ ਇਤਨਾ ਪੈਸਾ ਹੈ, ਇਤਨਾ ਕਿ ਅਗਰ ਉਹ ਇਨੀਸ਼ੀਏਟਿਵ ਲੈਣ ਤੇ ਉਹ ਅਗਰ ਪੈਸਾ ਨਾ ਵੀ ਹੋਏ, ਮਾਨ ਸਾਹਿਬ ਅਗਰ ਇੱਕ ਆਵਾਜ਼ ਮਾਰਨ ਤੇ ਪੈਸੇ ਦਾ ਭੰਡਾਰ ਲੱਗ ਜਾਏ। ਅੱਜ ਤੱਕ ਉਹਨਾਂ ਵਿਚਾਰਿਆਂ ਦੀ ਸੁਧ ਕਿਉਂ ਨਹੀਂ ਲਈ ਗਈ?
ਜੀ।
ਅਗਰ ਉਹਨਾਂ ਦੇ ਤਰਫੋਂ ਹੀ ਮੈਨੂੰ ਇਹ ਪਤਾ ਲੱਗਿਆ ਕਿ ਉਹ ਵਿਚਾਰੇ ਜਿਨ੍ਹਾਂ ਜੋ ਬੋਲ ਰਹੇ ਸਨ, ਉਹ ਪਿਛਲੀ ਕਮੇਟੀ ਵਿੱਚ ਆਪ ਅ, ਅ, ਅਹੁਦੇਦਾਰ ਸਨ। ਮੈਨੂੰ ਬੜਾ ਦੁੱਖ ਲੱਗਾ, ਮੈਨੂੰ ਤਾਂ ਇਸ ਚੀਜ਼ ਦਾ ਪਤਾ ਹੀ ਨਹੀਂ ਸੀ ਕਿ ਮਨਕੋਟ ਵਿੱਚ ਸਾਡੇ ਸਿੱਖਾਂ ਦੇ ਇਤਨੇ ਬੁਰੇ ਹਾਲਾਤ ਹਨ। ਤੇ ਇਸ ਚੀਜ਼ ਦਾ ਸੰਗਿਆਨ ਲੈਂਦੇ ਹੋਏ ਇਹਨਾਂ ਕਮੇਟੀਆਂ ਨੂੰ ਸਿਰ ਜੋੜ ਕੇ ਬੈਠ ਕੇ ਉਹਨਾਂ ਵਿਚਾਰਿਆਂ ਵਾਸਤੇ ਕੁਝ ਸੋਚਣਾ ਚਾਹੀਦਾ ਹੈ।
ਜੀ।
ਹਾਂਜੀ ਹਾਂਜੀ ਨਾਲ ਜਿਹੜੀ ਇਸ ਐਸਜੀਪੀਸੀ ਨੇ, ਧਾਮੀ ਸਾਹਿਬ ਨੇ ਆਪਣੀ ਪੂਰਾ ਜਿਹੜਾ ਹੈ, ਜਿਹੜਾ ਰੋਲ ਹੈ, ਉਹ ਬਾਖੂਬੀ ਨਿਭਾਇਆ ਹੈ। ਆਪਣੀ ਪੂਰੀ ਡਿਊਟੀ ਜਿਹੜੀ ਉਹਨਾਂ ਦੀ ਬਣਦੀ ਸੀ, ਉਹਨਾਂ ਦਾ ਫ- ਆਪਣੇ ਫਰਜ਼ਾਂ ਦੀ ਪੂਰਤੀ ਪੂਰੀ ਕੀਤੀ ਹੈ। ਬਾਕੀ ਵੀਰ ਜੀ, ਆਪਣੀ ਆਪਣੀ ਅੰਡਰਸਟੈਂਡਿੰਗ ਹੈ। ਕੋਈ ਕੋਈ ਅਹ, ਅਸ- ਉਹਨਾਂ ਦਾ ਕੰਮ ਸੀ ਜਿਹੜੇ ਪੀੜਿਤ ਪਰਿਵਾਰ ਸਨ ਉਹਨਾਂ ਨੂੰ ਮਿਲਣਾ।
ਜੀ।
ਉਸ ਤੋਂ ਬਾਅਦ ਉਹ ਕਿਹਦੇ ਨਾਲ ਮਿਲਦੇ ਹਨ ਜਾਂ ਕਿਹਦੇ ਘਰ ਲੰਗਰ ਛਕਦੇ ਹਨ, ਤੇ ਇਹਦਾ ਇਹਦੇ ਵਿੱਚ ਕਿਸੇ ਦਾ ਢਿੱਡ ਨਹੀਂ ਦੁਖਣਾ ਚਾਹੀਦਾ, ਕਿਸੇ ਨੂੰ ਪੇਟ ਦੇ ਵਿੱਚ ਤਕਲੀਫ ਨਹੀਂ ਹੋਣੀ ਚਾਹੀਦੀ ਸੀ।
ਜੀ।
ਅੱਜ ਇਸ ਹਾਲਾਤ ਵਿੱਚ ਪੁੰਛ ਦੇ ਵਿੱਚ ਵਿਪਤਾ ਆਈ ਦੀ ਹੈ, ਬਾਹਰੋਂ ਸੰਸਥਾਵਾਂ ਆਈ ਦੀਆਂ, ਤੇ ਸਾਨੂੰ ਅਜਾਂ ਵੀ ਇੱਕ ਦੂਏ ਨਾਲ ਈਰਖਾ ਨਹੀਂ ਮੁੱਕੇ ਕਰਦੀ। ਅਜਾਂ ਵੀ ਅਸੀਂ ਇੱਕ ਦੂਏ ਨਾਲ ਈਰਖਾ ਤੇ ਜੈਲਸੀ ਕਰਦੇ ਪਏ ਹਾਂ। ਕੋਈ ਕਿਸ ਦੇ ਘਰ ਕਿਉਂ ਚਲਾ ਗਿਆ, ਉਸਦੇ ਘਰ ਲੰਗਰ ਕਿਉਂ ਛਕ ਲਿਆ, ਪਤਾ ਨਹੀਂ। ਇਹ ਸਾਨੂੰ ਮੌਤ ਮੂੰਹ ਤੋਂ ਨਿਕਲੀ ਹੈ ਸਾਡੇ ਤੇ ਅਜਾਂ ਵੀ ਅਸੀਂ ਸਮਝ ਨਹੀਂ ਪਾ ਰਹੇ ਹਾਂ ਕਿ ਇਹ ਚੀਜ਼ਾਂ ਕ- ਸ- ਪਤਾ ਹੀ ਨਹੀਂ ਹੈ ਕਿ ਸਾਹ ਅਗਲਾ ਹੈ ਨਹੀਂ ਹੈ।
ਜੀ। ਜੀ।
ਇਹ ਚੀਜ਼ਾਂ ਵੀ ਜੀ ਖਾਸ ਕਰ ਗੁਰਸਿੱਖਾਂ ਨੂੰ ਛੱਡਣੀ ਚਾਹੀਦੀਆਂ ਨੇ, ਇਹ ਚੀਜ਼ਾਂ ਮੀਡੀਆ ਵਿੱਚ ਨਹੀਂ ਕਰਨੀ ਚਾਹੀਦੀਆਂ ਜੀ। ਜੀ ਵੀਰ ਜੀ, ਹੁਕਮ ਕਰੋ ਵੀਰ ਜੀ।
ਵੀਰ ਜੀ ਵੀਰ ਜੀ, ਲੱਗਦਾ ਤੁਹਾਨੂੰ ਪੁੰਛ ਦੇ ਅੰਦਰ ਕਹਿ ਸਕਦੇ ਹਾਂ ਜਾਂ ਜੰਮੂ ਕਸ਼ਮੀਰ ਦੇ ਅੰਦਰ ਕੰਮ ਵਾਸਤੇ?
ਹਾਂਜੀ ਹਾਂਜੀ ਵੀਰ ਜੀ, ਇਹ ਇਹ ਫਿਰਕੂ ਪ- ਰਸਤੇ ਇਹ ਕੁਝ ਬੰਦੇ ਹੁੰਦੇ ਹਨ, ਮਗਰ ਜਿਹੜੇ ਅੱਜ ਤੱਕ ਕੌਮ ਨੂੰ ਇਕੱਠਾ ਨਹੀਂ ਹੋਣ ਦੇ ਦੇ ਰਹੇ ਵੀਰ ਜੀ।
ਹਾਂਜੀ।
ਕੌਮ ਤਾਂ ਇਕੱਠਾ ਹੋਣੀ ਚਾਹੀਦੀ ਹੈ। ਕੋਈ ਮੌਕੇ ਵੀ ਮਿਲ ਜਾ- ਹੁੰਦੇ ਹਨ ਜਿਹਦੇ ਵਿੱਚ ਅਹ, ਕੌਮ ਇਕੱਠਾ ਵੀ ਹੋ ਸਕਦੀ ਹੈ, ਮਗਰ ਇਹਨਾਂ ਨੂੰ ਆਪਣੇ ਸਵਾਰਥ ਹੁੰਦੇ ਨੇ, ਇਹਨਾਂ ਨੂੰ ਆਪਣੀ ਪ੍ਰਧਾਨਗੀਆਂ ਦੀ ਪਈ ਹੁੰਦੀ ਹੈ, ਕਿਉਂਕਿ ਪੂਰੀ ਪੂਰੀ ਉਮਰ ਇਹਨਾਂ ਨੇ ਹੀ ਪ੍ਰਧਾਨਗੀਆਂ ਕਰਨੀਆਂ।
ਜੀ।
ਅੱਜ ਤੱਕ ਸਵਾਰਥ ਤੇ ਕੋਈ ਪੰਥ ਦਾ ਕੁਝ ਇਹ ਸਕੇ ਨਹੀਂ ਹੈ।
ਤੇ ਇਹਨਾਂ ਨੂੰ ਬਸ ਚਾਹੀਦਾ ਹੈ ਕਿ ਕੋਈ ਮਸਲਾ ਹੋਏ, ਇਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਕੋਈ ਕਿਸੇ ਟਾਈਮ ਮਾਹੌਲ ਸਿਆਸਤ ਕਰਦਾ ਨਹੀਂ ਹੁੰਦਾ।
ਜੀ।
ਕਿਸੇ ਵੇਲੇ ਕੋਈ ਹਰ ਹਰ ਵੇਲੇ ਸਿਆਸਤ ਨਹੀਂ ਚੰਗੀ ਲੱਗਦੀ। ਮਗਰ ਇਹਨਾਂ ਨੂੰ
ਕੋਈ ਗੁਰੂ ਘਰਾਂ ਦੇ ਅੰਦਰ ਸਿਆਸਤ ਅੱਛੀ ਨਹੀਂ ਲੱਗਦੀ।
ਵੀਰ ਜੀ, ਹਰ ਵੇਲੇ ਸਿਆਸਤ ਨਹੀਂ ਅੱਛੀ ਲੱਗਦੀ। ਕੋਈ ਟਾਈਮ ਹੁੰਦਾ ਸਿਆਸਤ ਕਰਨ ਦਾ, ਸਿਆਸਤਦਾਨਾਂ ਨੂੰ ਸਿਆਸਤ ਨੂੰ ਮੁਬਾਰਕ ਹੈ, ਮਗਰ ਉਹਦਾ ਵੀ ਕੋਈ ਟਾਈਮ ਹੁੰਦਾ ਹੈ। ਕਿਧਰੇ ਕਿਸੇ ਦੀ ਮੌਤ ਹੋ ਗਈ ਹੋਏ, ਜਵਾਨ ਮੌਤ ਹੋ ਗਈ ਹੋਏ, ਉਹ ਵੀ ਸ਼ੈਲਿੰਗ ਨਾਲ ਹੋ ਗਈ ਹੋਏ, ਅਸੀਂ ਇੱਥੇ ਵੀ ਪੰਥ ਸਾਰਾ ਇਕੱਠਾ ਹੈ, ਬਾਹਰ ਤੋਂ ਪੰਥ ਇਕੱਠਾ ਹੋਇਆ, ਪੂਰਾ ਪੰਥ ਮੁੰਡੇ ਨਾਲ ਮੁੰਡਾ ਜੁੜਿਆ ਹੋਇਆ। ਇੱਥੇ ਵੀ ਅਗਰ ਇਹ ਸਿਆਸਤਾਂ ਕਰਨਗੇ, ਇੱਕ ਦੂਜੇ ਨਾਲ ਈਰਖਾ ਕਰਨਗੇ, ਕੋਈ ਅਗਰ ਕਿਸੇ ਦੇ ਘਰ ਚਲਾ ਗਿਆ, ਉਹਨਾਂ ਦੀ ਆਪਣੀ ਉਹਦੇ ਨਾਲ ਅੰਡਰਸਟੈਂਡਿੰਗ ਹੈ, ਕੋਈ ਕਿਸੇ ਲੰਗਰ ਪਾਣੀ ਛਕ ਲਿਆ, ਕੋਈ ਕਿਸੇ ਨੂੰ ਹੱਸ ਕੇ ਫਤਿਹ ਬੁਲਾ ਗਿਆ, ਇਹਦੇ ਨਾਲ ਕਿਸੇ ਦਾ ਢਿੱਡ ਪੀੜ ਨਹੀਂ ਹੋਣੀ ਚਾਹੀਦੀ ਵੀਰ ਜੀ।
ਜੀ ਜੀ ਜੀ।
ਤੇ ਔਰ ਇੱਕ ਚੀਜ਼ ਮੈਂ ਅੱਜ ਵੀ ਸੁਣ ਰਿਹਾ ਸੀ, ਇੱਕ ਚੀਜ਼ ਮੈਨੂੰ ਥੋੜੀ ਜਿਹੀ ਅੱਛੀ ਨਹੀਂ ਲੱਗਦੀ ਹੈ ਵੀਰ ਜੀ, ਇਹ ਇਹ ਤੁਸੀਂ ਕੱਟਣਾ ਨਹੀਂ, ਇਹ ਜ਼ਰੂਰ ਪਾਣਾ ਕਿ ਜਿਹੜੀ ਸਾਡੀ ਸਿੱਖੀ ਹੈ, ਇਹ ਮੇਰੇ ਚੋਜੀ ਪ੍ਰੀਤਮ ਗੁਰੂ ਨਾਨਕ ਦੀ ਹੈ।
ਜੀ। ਜੀ।
ਇਹ ਸਿੱਖੀ ਦਾ ਬੂਟਾ ਮੇਰੇ ਗੁਰੂ ਨਾਨਕ ਨੇ ਲਾਇਆ ਦਾ। ਇਹ ਮੇਰੇ ਸਿੱਖੀ ਦਾ ਬੂਟਾ ਮੇਰੇ ਬਾਪੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ।
ਜੀ।
ਵਸੀਲੇ ਕੋਈ ਹੋ ਸਕਦੇ ਹਨ, ਕੋਈ ਗੁਰਮੁਖ ਪਿਆਰੇ ਹੋ ਸਕਦੇ ਹਨ ਜਿਨ੍ਹਾਂ ਨਾਲ ਮੈਂ ਪ੍ਰਭਾਵਿਤ ਹੋ ਕੇ ਇਸ ਸਿੱਖੀ ਦੇ ਰਾਹ ਤੇ ਚਲਾਇਆ ਚੱਲ ਚਲਾਂਗਾ।
ਜੀ।
ਕੋਈ ਸੰਤ ਮਹਾਂਪੁਰਸ਼ ਮਹਾਤਮਾ ਹੋਣਗੇ ਜਿਨ੍ਹਾਂ ਜਿਨ੍ਹਾਂ ਨੂੰ ਜਿਨ੍ਹਾਂ ਦਾ ਜੀਵਨ ਦੇਖ ਕੇ ਮੈਂ ਸਿੱਖੀ ਦੇ ਰਾਹ ਤੇ ਚੱਲ ਸਕਦਾ। ਮਗਰ ਜਿਹੜੀ ਇਹ ਸਿੱਖੀ ਦਾ ਬੂਟਾ ਹੈ, ਇਹ ਮੇਰੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਹੈ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਹੈ। ਤੇ ਅਸੀਂ ਇਹ ਲੋਕ ਸਿਆਸਤ ਦੇ ਇਤਨੇ ਵਿੱਚ ਡੁੱਬ ਗਏ ਹਾਂ ਜਾਂ ਚਾਪਲੂਸੀਆਂ ਵਿੱਚ ਇਤਨੇ ਡੁੱਬ ਗਏ ਹਾਂ ਕਿ ਸਟੇਜਾਂ ਤੇ ਇਹ ਕਹਿੰਦੇ ਹਾਂ ਕਿ ਸਿੱਖੀ ਫਲਾਣੇ ਡੇਰੇ ਦੀ ਹੈ ਤੇ ਸਿੱਖੀ ਫਲਾਣੇ ਡੇਰੇ ਦੀ ਹੈ। ਸਿੱਖੀ ਵੀ ਜੀ ਮੇਰੇ ਗੁਰੂ ਨਾਨਕ ਦੀ ਹੈ।
ਜੀ।
ਇਹ ਬੜੀ ਹੀ ਅਨਮੋਲ ਸਿੱਖੀ ਹੈ ਵੀਰ ਜੀ। ਇਹ ਇਹਦੇ ਨਾਲ ਬਹੁਤ ਹੀ ਪਿਆਰ ਹੈ ਸਾਰਿਆਂ ਨੂੰ ਸਿੱਖੀ ਦਾ। ਇਹ ਸੱਚੇ ਪਾਤਸ਼ਾਹ ਦੀ ਸਿੱਖੀ ਹੈ ਵੀਰ ਜੀ, ਇਹ ਕਿਸੇ ਵੀ ਬੰਦੇ ਦੀ, ਜਾਤੀ ਦੀ ਜਾਂ ਕਿਸੇ ਦੀ ਨਿੱਜੀ ਦੀ ਸਿੱਖੀ ਨਹੀਂ ਹੈ।
ਕਈ ਵਾਰ ਵੀ ਸੁਣਨ ਨੂੰ ਮਿਲਦਾ ਕਿ ਕਹਿ ਸਕਦੇ ਨੇ, ਸਟੇਜਾਂ ਤੇ ਬੋਲਦੇ ਨੇ ਕਿ ਜੋ ਜੇ ਐਂਡ ਕੇ ਦੀ ਸਿੱਖੀ ਹੈ, ਡੇਰੇ ਦੀ ਧੂੜ ਹੈ, ਇਹ ਹੈ। ਤੋ
ਵੀਰ ਜੀ, ਉਹਨਾਂ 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 ਦਾ ਉਪਰਾਲਾ ਹੋ ਸਕਦਾ ਹੈ ਸਿੱਖੀ ਨੂੰ ਪ੍ਰਫੁੱਲਿਤ ਕਰਨ ਵਿੱਚ।
ਜੀ ਜੀ।
ਉਹਨਾਂ ਦੀ ਕਮਾਈ ਹੋ ਸਕਦੀ ਹੈ ਜੋ ਉਹਨਾਂ ਨੇ ਜੀਵਨ ਵਿੱਚ ਕਮਾਈ ਕੀਤੀ, ਉਹ ਉਹਨਾਂ ਨੇ ਸਾਨੂੰ ਦੱਸਿਆ, ਅਸੀਂ ਉਹਨਾਂ ਦੇ ਉਹਨਾਂ ਦੇ ਉਹਨਾਂ ਨੂੰ ਦੇਖ ਕੇ ਸਿੱਖੀ ਦਾ ਪ੍ਰਫੁੱਲਿਤ ਹੋ ਸਕਿਆ। ਮਗਰ ਮੇਰੀ ਜਿਹੜੀ ਇਹ ਸਿੱਖੀ ਹੈ, ਇਹ ਧੰਨ ਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਹੈ ਵੀਰ ਜੀ।
ਜੀ।
ਹਾਂਜੀ ਹਾਂਜੀ, ਇਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਸਿੱਖੀ ਹੈ ਵੀਰ ਜੀ। ਸਿੱਖੀ ਕਿਸੇ ਦੀ ਨਿੱਜੀ ਜਾਇਦਾਦ ਨਹੀਂ ਹੋ ਸਕਦੀ ਵੀਰ ਜੀ, ਕਿਸੇ ਇੱਕ ਪਾਰਟੀਕੂਲਰ ਕਿਸੇ ਵੀ ਸੰਸਥਾ ਦੀ। ਜੀ ਜੀ
ਵੀਰ ਜੀ, ਤੁਸੀਂ ਜੋ ਪਾਕਿਸਤਾਨ ਦੀ ਗਵਰਨਮੈਂਟ ਤਾਂ ਇੰਡੀਆ ਦੀ, ਭਾਰਤ ਦੀ ਗਵਰਨਮੈਂਟ, ਇਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਸਰ?
ਵੀਰ ਜੀ, ਸੁਨੇਹਾ ਤੇ ਇਹ ਹੈ, ਸਿੱਖ ਤੇ ਹਮੇਸ਼ਾ ਇਹ ਚਾਹੁੰਦਾ ਹੈ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਅਸੀਂ ਤਾਂ ਸਰਬੱਤ ਦਾ ਭਲਾ ਮੰਗਣ ਵਾਲੇ ਹਾਂ ਜੀ।
ਅਸੀਂ ਦੇ ਮੈਂ ਤਾਂ ਚਲੋ ਜੰਮੂ ਆ ਗਿਆ, ਮਗਰ ਮੇਰੇ ਸਾਰਾ ਅਹ, ਰਿਸ਼ਤੇਦਾਰੀ ਆ ਪੁ- ਪੁੰਛ ਹੀ ਹੈ।
ਜੀ।
ਤੁਸੀਂ ਸਾਰੇ ਵਾਰ ਜ਼ੋਨ ਵਿੱਚ ਬੈਠੇ ਦੇ ਹੋ। ਇਸ ਵੇਲੇ ਜੰਗ ਉਹੀਓ ਜਾਂਦਾ ਜਿਹੜਾ ਵਾਰ ਜ਼ੋਨ ਤੇ ਬੈਠਾ ਹੈ। ਇਸ ਵੇਲੇ ਸਭ ਤੋਂ ਖਤਰਾ ਹੈ ਅਗਰ ਕਿਸੇ ਨੂੰ ਹੈ ਵੀਰ ਜੀ, ਸਭ ਤੋਂ ਜ਼ਿਆਦਾ ਅਗਰ ਖਤਰਾ ਕਿਸੇ ਨੂੰ ਇਸ ਇਸ ਟਾਈਮ ਹੈ ਤਾਂ ਉਹ ਜਿਹੜੀ ਇਹ ਮੀਡੀਆ ਹੈ, ਇਲੈਕਟ੍ਰੋਨਿਕ ਮੀਡੀਆ, ਜਿਹਨੂੰ ਅੱਜ ਕੱਲ੍ਹ ਅਸੀਂ ਸ਼ਬਦ ਵਰਤਦੇ ਹਾਂ ਗੋਦੀ ਮੀਡੀਆ, ਇਸ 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 ਕੋਲੋਂ ਹੈ।
ਜੀ। ਜੀ।
ਇਹ- ਇਹਨੂੰ ਅਗਰ ਬਲੈਕ ਆਊਟ ਕਰ ਦਿੱਤਾ ਜਾਏ, ਅਗਰ ਇਹਦੇ ਉੱਪਰ ਸਰਜੀਕਲ ਸਟ੍ਰਾਈਕ ਕਰ ਦਿੱਤੀ ਜਾਏ, ਤੇ ਵੀਰ ਜੀ ਇਹ ਦੋਨਾਂ ਦੇਸ਼ਾਂ ਦੇ ਹਾਲਾਤ ਵੀ ਸੁਧਰ ਸਕਦੇ ਹਨ, ਦੋਸ਼ਾਂ ਦੋਨਾਂ ਦੇਸ਼ਾਂ ਦੇ ਅਮਨ ਵੀ ਹੋ ਸਕਦਾ ਹੈ ਤੇ ਦੋ- ਦੋ- ਦੋਨੋਂ ਦੇਸ਼ ਅਹ, ਵਪਾਰ ਕਾਰੋਬਾਰ ਵੀ ਕਰ ਸਕਦੇ ਹਨ।
ਜੀ। ਜੀ। ਜੀ।
ਮਗਰ ਇਹ ਜਿਹੜੀ ਮੀਡੀਆ ਹੈ, ਇਹ ਹੋਣ ਨਹੀਂ ਦਿੰਦੀ। ਇੱਕ ਚੀਜ਼ ਹੋਰ ਵੀ ਜੀ, ਸਾਡੇ ਵੀ ਜੰਮੂ ਵਿੱਚ ਪੰਥਕ ਮੀਡੀਆ ਬੜੇ ਬਣੇ ਔਰ ਬੜਾ ਅੱਛਾ ਕੰਮ ਕਰਦੇ ਸੀ, ਮਗਰ ਹੁਣ ਉਹਨਾਂ ਦੇ ਵਿੱਚ ਵੀ ਮੈਂ ਦੇਖਿਆ ਕਰਦਾ ਕਿ ਉਹਨਾਂ ਦੇ ਵਿੱਚ ਵੀ ਥੋੜਾ ਥੋੜਾ ਇਹ ਗੁਣ ਜਿਹੜਾ ਹੈ ਨਾ, ਇਹ ਗੋਦੀ ਮੀਡੀਆ ਦਾ ਆ ਰਿਹਾ ਹੈ।
ਜੀ। ਜੀ।
ਉਹ ਵੀ ਚਾਪਲੂਸੀ ਵਾਲੀ ਜਿਹੜੀ ਹੈ ਉਹ ਆਪਣੀ ਰਿਪੋਰਟਿੰਗ ਕਰਨਾ ਸ਼ੁਰੂ ਹੋ ਗਏ ਹਨ, ਜਿਹੜਾ ਸਿੱਖ ਪੰਥ ਵਾਸਤੇ ਤੇ ਸਿੱਖ ਸਮਾਜ ਵਾਸਤੇ ਬੜਾ ਘਾਤਕ ਸਿੱਧ ਹੋਏਗਾ ਅਗਲੇ ਆਨੇ ਦਿਨ ਆਨੇ ਵਾਲੇ ਦਿਨਾਂ 'ਚ। ਉਹਨਾਂ ਵੀਰਾਂ ਦੇ ਚਰਨਾਂ 'ਚ ਮੇਰੀ ਬੇਨਤੀ ਹੈ ਹੱਥ ਜੋੜ ਕੇ ਕਿ ਪੱਤਰਕਾਰਤਾ ਦਾ ਜਿਹੜਾ ਮੁੱਢਲਾ ਸਿਧਾਂਤ ਹੈ, ਉਹ ਹੈ ਕੁਐਸਚਨ ਪੁੱਛਣਾ, ਨਿਡਰਤਾ ਨਾਲ ਪੁੱਛਣਾ, ਚਾਪਲੂਸੀ ਨਹੀਂ ਕਰਨੀ।
ਜੀ।
ਉਹ ਚਾਪਲੂਸੀ ਕਰਨਾ ਸ਼ੁਰੂ ਹੋ ਗਏ ਹਨ। ਪਤਾ ਸੱਚੇ ਪਾਤਸ਼ਾਹ ਉਹਨਾਂ ਨੂੰ ਸੁਮੱਤ ਬਖਸ਼ੇ ਵੀਰ ਜੀ।
ਜੀ ਜੀ।
ਜੀ ਜੀ ਵੀਰ।
ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ ਦਾ ਜੀ। ਵਾਹਿ।